ਅੱਜ ਆਪਾਂ ਕਰਨੀ ਆਪਣੀ ਆਰਟ ਡਰਾਇੰਗ ਕੰਪਲੀਟ। ਫੇਸ ਆਪਣੇ ਆਈ ਹੈ ਨਵੀਂ ਅਲਮਾਰੀ। ਹਾਂ, ਠੀਕ ਹੈ। ਕੁੰਡੇ ਕਿੱਧਰ ਹੈ?
ਆ ਆਪਣੇ ਕੋਲ ਅਲਮਾਰੀ ਹੈ, ਇਹਦਾ ਰੰਗ ਵਗੈਰਾ ਉਤਰਿਆ ਹੋਇਆ, ਬਹੁਤ ਸਾਲ ਹੋ ਗਏ ਛੋਟੇ ਹੁੰਦੇ ਦੇਖੀ ਆ ਨਾ, ਉਹੀ ਅਲਮਾਰੀ ਹੈ।
ਸੋ ਹੈਲੋ ਐਵਰੀਵਨ, ਤੇ ਕੱਲ ਆਪਾਂ ਗਏ ਸੀ ਦੁਨੇ ਕੇ ਅ, ਪਰਮ ਭੈਣ ਦੇ ਘਰੇ, ਤਾਂ ਤੁਸੀਂ ਦੇਖ ਸਕਦੇ ਹੋ ਉਹ ਵਲੌਗ। ਜੇ ਤੁਸੀਂ ਨਹੀਂ ਦੇਖਿਆ, ਆਹ ਵਾਲਾ ਵਲੌਗ ਜ਼ਰੂਰ ਦੇਖਿਓ, ਬਹੁਤ ਸੋਹਣਾ ਵਲੌਗ ਹੈ। ਸੋ ਉਹਨਾਂ ਦੀ ਡਰਾਇੰਗ ਹੋ ਪਈ, ਉਹਨਾਂ ਦੀ ਡਰਾਇੰਗ ਆਪਾਂ ਹੁਣੇ ਅ, ਚੱਲਾਂਗੇ ਦੋ ਤਿੰਨ ਦਿਨਾਂ 'ਚ, ਜਦੋਂ ਆ ਜਾਣਗੇ ਘਰੇ ਆਪਾਂ ਨੂੰ ਇਨਫੋਰਮੇਸ਼ਨ ਮਿਲ ਜਾਣੀ, ਆਪਾਂ ਫੇਰ ਇੱਕ ਵਾਰੀ ਵਲੌਗ ਬਣਾਉਣ ਚੱਲਾਂਗੇ ਤੇ ਗੱਲਬਾਤ ਜ਼ਰੂਰ ਕਰਾਂਗੇ, ਵਲੌਗ 'ਚ ਬਣੇ ਰਹੋ। ਅੱਜ ਆਪਾਂ ਕਰਨੀ ਆਪਣੀ ਆਰਟ ਡਰਾਇੰਗ ਕੰਪਲੀਟ। ਫੇਸ ਕੰਪਲੀਟ ਹੋ ਚੁੱਕਿਆ ਹੈ ਸੱਬੇ ਵੀਰੇ ਦੀ ਨਾਨੀ ਜੀ ਦੀ ਡਰਾਇੰਗ ਦਾ। ਸੋ ਸੱਬੇ ਵੀਰੇ ਦੀ ਨਾਨੀ ਜੀ ਦੀ ਡਰਾਇੰਗ ਬਹੁਤ ਵਧੀਆ ਬਣੀ ਹੈ, ਸੇਮ ਟੂ ਸੇਮ ਤੁਹਾਨੂੰ ਲੱਗ ਰਹੀ ਹੈ। ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਫੇਸ ਕਿਵੇਂ ਲੱਗ ਰਿਹਾ ਹੈ। ਬਾਕੀ ਬਾਕੀ ਦੀ ਡਰਾਇੰਗ ਮੈਂ ਅੱਜ ਕੰਪਲੀਟ ਕਰ ਦੂੰਗਾ। ਚਲੋ ਇਹਨੂੰ ਕਰਦੇ ਹਾਂ ਸਟਾਰਟ ਕਰਦੇ ਹਾਂ। ਬਾਕੀ ਕਲੋਥਿੰਗ ਦਾ ਨਹੀਂ ਮੈਨੂੰ ਪਤਾ ਕਿ ਮੈਂ ਕਿਵੇਂ ਕਰੂੰਗਾ, ਹਲੇ ਜਸਟ ਮੈਨੂੰ ਫੇਸ ਕੰਪਲੀਟ ਕਰਨ ਤੇ ਹੀ ਮੈਂ ਧਿਆਨ ਦਿੱਤਾ ਹੋਇਆ। ਜੇ ਵਧੀਆ ਲੱਗਿਆ ਹੋਵੇ ਸਾਡਾ ਆਹ ਵਾਲਾ ਵਲੌਗ ਤਾਂ ਸ਼ੇਅਰ ਜ਼ਰੂਰ ਕਰ ਦਿਓ, ਨਾਲੇ ਵੇਖਿਓ ਜ਼ਰੂਰ ਜਾ ਕੇ, ਪੂਰਾ ਦੇਖਿਓ, ਸਕਿਪ ਨਾ ਕਰਿਓ। ਗਾਇਜ਼, ਇਹ ਵਾਲੇ ਕਲਰਸ ਹੈ। ਹੁਣ ਆਪਾਂ ਆਹ ਚਾਰਕੋਲ ਵਾਲਾ ਕੰਮ ਵੀ ਕਰਨਾ ਹੈ ਥੋੜੇ ਦਿਨਾਂ 'ਚ, ਇੱਕ ਵੱਡਾ ਪ੍ਰੋਜੈਕਟ, ਲਾਈਕ ਆਹ ਵਾਲਾ ਪ੍ਰੋਜੈਕਟ ਹੈ ਜੋ ਆਪਣਾ ਵੱਡਾ, ਇਹਦੇ ਵਾਂਗੂ ਇੱਕ ਹੋਰ ਪ੍ਰੋਜੈਕਟ ਆਪਾਂ ਬਣਾਉਣਾ। ਬਾਕੀ ਫਿਰ ਅਹ, ਆਪਣਾ ਰੂਮ ਤਾਂ ਯਾਰ ਛੋਟਾ ਪੈ ਗਿਆ, ਤੁਸੀਂ ਦੇਖ ਸਕਦੇ ਹੋ। ਫਾਈਨਲੀ ਗਾਇਜ਼, ਆਪਣਾ ਜਿਹੜਾ ਫੇਸ ਦਾ ਤੇ ਆ ਨੈਕ ਦਾ ਪੋਰਸ਼ਨ, ਮਤਲਬ ਸਕਿਨ ਟੋਨ ਸਾਰੀ ਕੰਪਲੀਟ ਹੋ ਚੁੱਕੀ ਹੈ। ਇਹ 'ਚ ਸੱਬੇ ਦੀ ਨਾਨੀ ਜੀ ਦੀ ਡਰਾਇੰਗ ਹੈ, ਆਪਾਂ ਸਕਿਨ ਟੋਨ ਕੰਪਲੀਟ ਕਰਤਾ, ਜੋ ਕਿ ਆਪਣਾ ਪਹਿਲਾ ਮੋਟਿਵ ਹੁੰਦਾ, ਪਹਿਲਾ ਮਿਸ਼ਨ ਹੁੰਦਾ ਇਹ ਆਪਣਾ। ਸੋ ਸਭ ਤੋਂ ਇੰਪੋਰਟੈਂਟ ਹੁੰਦਾ ਸਕਿਨ ਟੋਨ, ਜੋ ਕਿ ਸੇਮ ਲੱਗਣਾ ਚਾਹੀਦਾ, ਬਿਲਕੁਲ ਸੇਮ ਹੈ। ਬਲਰੀ ਫੋਟੋ ਤੋਂ ਵੀ ਆਪਣਾ ਇੱਕ ਬਹੁਤ ਵਧੀਆ ਡਰਾਇੰਗ ਬਣਾ ਚੁੱਕੇ ਹਾਂ। ਹੁਣ ਆਪਾਂ ਇਹਨਾਂ ਦੀ ਕਲੋਥਿੰਗ ਕਰਨੀ ਹੈ, ਆਲੇ ਦੁਆਲੇ ਦੀ ਬੈਕਗ੍ਰਾਉਂਡ ਆ ਉਹ ਬਣਾਉਣਾ, ਬਸ ਥੋੜਾ ਹੀ ਕੰਮ ਹੈ। ਬਹੁਤ ਵਧੀਆ ਲੱਗ ਰਿਹਾ ਦੇਖਣ ਨੂੰ। ਦੀਪੂ, ਕਿਵੇਂ ਲੱਗ ਰਿਹਾ ਓਏ?
ਬਹੁਤ ਸੋਹਣੀ, ਬਹੁਤ ਘੈਂਟ, ਬਹੁਤ ਘੈਂਟ ਬਣੀ ਹੈ ਜੀ।
ਵਧੀਆ ਲੱਗ ਰਿਹਾ, ਓਕੇ ਜੀ, ਚਲੋ ਆਪਾਂ ਹੁਣ ਇਹਨਾਂ ਦੀ ਕਲੋਥਿੰਗ ਦਾ ਕਰਾਂਗੇ, ਜੋ ਕਿ ਹੈ ਪਿੰਕ ਕਲਰ 'ਚ, ਲਾਈਟ ਪਿੰਕ ਔਰ ਥੋੜਾ ਡਾਰਕ ਪਿੰਕ ਜਾਂ ਪਿੰਕ ਦੇ ਆਪਣੇ ਕੋਲ ਆ ਸ਼ੇਡਸ ਹੈਗੇ ਆ। ਇੱਕ ਹੋਰ ਪਿੰਕ ਸੀ ਇਹਨਾਂ ਚੋਂ, ਨਹੀਂ ਇਹ ਵਾਲਾ ਨਹੀਂ, ਲਾਈਟ, ਬਹੁਤ ਲਾਈਟ ਪਿੰਕ ਜਿਹਾ ਸੀ ਨਾ ਆਹ ਵਾਲਾ। ਇਹ ਕਲਰਸ ਹੈ, ਇਹਨਾਂ ਨਾਲ ਸ਼ਾਇਦ ਇਹਨਾਂ ਦੀ ਕਲੋਥਿੰਗ ਦਾ ਬਣੂਗਾ। ਬਾਕੀ ਤਾਂ ਵਧੀਆ ਲੱਗ ਰਿਹਾ, ਬਾਕੀ ਮੈਂ ਬੈਕਗ੍ਰਾਉਂਡ ਬਣਾ ਦੂੰਗਾ, ਫਿਰ ਉਹ ਵੀ ਵਧੀਆ ਲੱਗੂਗਾ। ਆਪਣਾ ਜਿਹੜਾ ਕਲੋਥਿੰਗ ਦਾ ਕੰਮ ਉਹ ਇੰਨਾ ਕੰਪਲੀਟ ਹੋ ਚੁੱਕਿਆ। ਮੈਂ ਥੋੜਾ ਜਿਹਾ ਲਾਈਟ ਹੀ ਰੱਖਿਆ ਇਹ, ਕਿਉਂਕਿ ਮੈਂ ਬੈਕਗ੍ਰਾਉਂਡ ਹੈ ਜੋ ਕਿ ਮੈਂ ਸੋਚਿਆ ਉਹ ਯੈਲੋ ਨਹੀਂ ਕਰੂੰਗਾ, ਇਸ ਤਰੀਕੇ ਨਾਲ ਕਰੂੰਗਾ ਮੈਂ, ਜਿਵੇਂ ਆ ਬਲੂ ਹੋ ਰੱਖਿਆ। ਸੋ ਗਾਇਜ਼, ਇਹਨੂੰ ਆਪਾਂ ਕੰਪਲੀਟ ਕਰਦੇ ਹਾਂ, ਇੰਨਾ ਕੁ ਪੋਰਸ਼ਨ ਰਹਿ ਗਿਆ ਬਸ। ਇੰਨੇ ਪੋਰਸ਼ਨ ਤੋਂ ਬਾਅਦ ਆਪਾਂ ਬੈਕਗ੍ਰਾਉਂਡ ਕਰਕੇ ਇਹਨੂੰ ਕੰਪਲੀਟ ਕਰ ਦੇਣਾ ਤੇ ਇੰਨਾ ਕੰਪਲੀਟ ਕਰਕੇ ਭੇਜ ਦੇਣੀ ਆਪਾਂ ਇੰਨੀ ਫੋਟੋ ਸੱਬੇ ਵੀਰੇ ਕੋਲੇ ਕਿ ਆ ਜਾਓ, ਲੈ ਜਾਓ, ਤੇ ਵਲੌਗ ਰੈਡੀ ਕਰਾਂਗੇ ਤੁਹਾਡੇ ਲਈ ਬਹੁਤ ਘੈਂਟ ਜਿਹਾ। ਬਣੇ ਰਹੋ ਸਾਡੇ ਨਾਲ।
ਨਾਓ ਹੁਣ ਆਪਾਂ ਇਹਦਾ ਬੈਕਗ੍ਰਾਉਂਡ ਕਰਾਂਗੇ ਕੰਪਲੀਟ, ਜੋ ਕਿ ਹੈ ਬਲੂ ਸ਼ੇਡ 'ਚ। ਓਵਰਆਲ ਡਰਾਇੰਗ ਬਹੁਤ ਵਧੀਆ ਲੱਗ ਰਹੀ ਹੈ। ਸੂਟ ਵਗੈਰਾ ਆਪਾਂ ਸਾਰਾ ਕਲੀਅਰ ਕਰਤਾ ਆ, ਹੁਣ ਆਪਾਂ ਬੈਕਗ੍ਰਾਉਂਡ ਕਲੀਅਰ ਕਰਾਂਗੇ। ਤੇ ਗਾਇਜ਼, ਅੱਜ ਆਪਣੇ ਆਈ ਹੈ ਨਵੀਂ ਅਲਮਾਰੀ। ਹਾਂ ਠੀਕ ਹੈ, ਸ਼ਗਨ ਤੇਲ ਚੋਣ ਵਾਲੇ ਹੈਗੇ ਆ ਨਾ, ਖੜੇ ਆ ਨਾ।
ਤੇ ਹੁਣ ਆਪਾਂ ਲੈ ਕੇ ਜਾਣੀ ਹੈ ਉਧਰ ਨੂੰ, ਉਹ ਡੈਡੀ ਖੜੇ ਆ ਸਾਹਮਣੇ।
ਉਹ ਡੈਡੀ ਖੜੇ, ਉੱਥੇ ਲੈ ਕੇ ਜਾਣੀ ਹੈ ਗਲੀ 'ਚ।
ਤੇ ਲੈ ਕੇ ਉੱਧਰ ਲੈ ਕੇ ਜਾਣੀ।
ਗਲੀ ਸਾਡੀ ਭੀੜੀ ਹੈ, ਤੁਹਾਨੂੰ ਪਤਾ ਆ।
ਛੱਡ ਦਾਂ ਬਾਈ?
ਛੱਡ ਦੋ, ਛੱਡ ਦੋ, ਇਹਦਾ ਗਈ।
ਜੱਫਾ ਬਾਅਦ ਜੱਫਾ ਕਰ ਲੂਗੀ।
ਉਹ ਛੱਡ ਦੋ ਬਸ, ਇਹਦਾ ਗਈ।
ਨਹੀਂ ਪਤਾ ਲੱਗਦਾ ਸੀ, ਦੇਖੀ ਜਾਂਦਾ ਹੁੰਦਾ।
ਦਿਖੀ ਜਾਂਦੀ ਹੈ। ਚੱਲ ਦੀ ਮੋੜ ਦੇ ਉਧਰ ਨੂੰ। ਹਾਂ, ਪਰਲੇ ਪਾਸੇ ਵਾਲਾ ਗੇਟ ਤੋਂ ਲੈ ਚੱਲਦੇ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਧੱਕੇ ਤੋਂ ਧੱਕੇ ਥੋੜਾ।
ਚਲੋ ਕੋਈ ਗੱਲ ਨਹੀਂ, ਅਸੀਂ ਲੈ ਲਾਂਗੇ, ਤੁਸੀਂ ਕਰ ਲਓ। ਬਈ ਹੁਣ ਚੱਕੋ ਯਾਰ, ਟੇਢੀ ਕਰੋ ਫਿਰ ਉਸੇ ਤਰ੍ਹਾਂ ਹੀ।
ਕੋਈ ਗੱਲ ਨਹੀਂ, ਹੁਣ ਆਪਣੇ ਆਪ ਰੱਖ ਆਪਣੇ ਆਪ ਲੈ ਲਓ।
ਇਹ ਅਲਮਾਰੀ
ਖੁਸ਼ੀਆਂ ਖੁਸ਼ੀਆਂ।
ਸਹੀ ਸੇਫ ਆ ਜਾਂਦੀ ਹੈ।
ਜਾਨ ਤਾਂ ਤੂੰ
ਕੁੰਡੇ ਕਿੱਧਰ ਹੈ?
Uh-oh.
ਗਾਇਜ਼, ਆਪਾਂ ਲਿਆ ਹੈ ਅਲਮਾਰੀ, ਅੰਦਰ ਆ ਚੁੱਕੀ ਹੈ। ਇਹ ਇਧਰੋਂ ਆਈ ਹੈ ਤੇ ਇਹਦੀ ਇੱਕ ਦਿੱਕਤ ਆ ਗਈ ਕਿ ਇੱਕ ਤਾਂ ਪਤਲੀ ਹੈ ਆਪਣੇ ਵਾਲੇ ਨਾਲੋਂ, ਠੀਕ ਹੈ, ਇੱਕ ਛੋਟੀ ਵੀ ਹੈ। ਤੁਹਾਨੂੰ ਦਿਖਾਉਣਾ ਆਪਣੇ ਵਾਲੀ ਪੁਰਾਣੀ ਵਾਲੇ ਨਾਲੋਂ। ਜਿਹੜੀ ਆ ਆਪਣੇ ਕੋਲ ਅਲਮਾਰੀ ਹੈ, ਇਹਦਾ ਰੰਗ ਵਗੈਰਾ ਉਤਰਿਆ ਹੋਇਆ, ਬਹੁਤ ਸਾਲ ਹੋ ਗਏ, ਛੋਟੇ ਹੁੰਦੇ ਦੇਖੀ ਆ ਨਾ, ਉਹੀ ਅਲਮਾਰੀ ਹੈ। ਤੇ ਇਹਦਾ ਆਹ ਚੀਜ਼ ਹੈਗੀ ਆ ਚੌੜੀ ਹੈ ਤੇ ਉਹ ਵੱਡੀ ਵੀ ਬਹੁਤ ਆਪਣੇ ਨਾਲੋਂ, ਮੇਰੇ ਨਾਲ ਤੁਸੀਂ ਦੇਖ ਸਕਦੇ ਹੋ ਹਾਈਟ ਦੇ ਮੁਤਾਬਿਕ। ਤੇ ਜਿਹੜੀ ਉਹ ਆਈ ਇੱਡੀ ਕੀ ਹੈ, ਬਟ ਲੈ ਆਈ। ਚਲੋ ਹੁਣ ਦੇਖਦੇ ਹਾਂ ਜਿਹੜਾ ਸਮਾਨ ਇਹਦੇ ਵਿੱਚ ਪਿਆ, ਐਡਜਸਟਮੈਂਟ ਦੇਖਾਂਗੇ ਕਿਵੇਂ ਕਰਨਗੇ। ਹੁਣ ਡੈਡੀ ਕਰਨਗੇ ਖਾਲੀ ਇਹਨੂੰ, ਮੰਮੀ ਤੇ ਡੈਡੀ ਦੋਵੇਂ ਲਾ ਕੇ ਖਾਲੀ ਕਰਨਗੇ। ਖਾਲੀ ਕਰਕੇ ਤੇ ਉਹ ਇੱਥੇ ਲਿਆਉਣੀ ਆ। ਇਧਰੋਂ ਆ ਸਾਰੀ ਦੇਖ ਲਓ ਭੀੜੀ ਆ। ਆਪਾਂ ਕਰਦੇ ਹਾਂ ਐਡੀਟਿੰਗ, ਉਸ ਤੋਂ ਬਾਅਦ ਤੁਹਾਨੂੰ ਦਿਖਾਉਣਾ।
ਆਪਾਂ ਰੱਖਤੀ ਅਲਮਾਰੀ, ਆ ਲਓ ਅਨਬਾਕਸਿੰਗ ਕਰਤੀ।
ਆ ਦੇਖ ਤੇ ਕਲਿੱਪ ਵੀ ਬਾਮਾ ਨੇ।
ਉਹ ਸਟ੍ਰੀਕ ਵਾਲਾ ਸਟ੍ਰੀਕ ਪਾ ਲਵੀਂ। ਗਾਇਜ਼, ਆਪਾਂ ਕਰਤੀ ਚੇਂਜ, ਦਿਖਾ ਇੱਧਰ ਮੇਰੇ ਨਹੀਂ।
ਨਹੀਂ ਨਹੀਂ ਨਹੀਂ, ਓਏ ਆ ਨਹੀਂ, ਆ ਨਹੀਂ, ਪਰੋ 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 ਪਰੋ।
ਅਨਬਾਕਸਿੰਗ, ਅਨਬਾਕਸਿੰਗ ਦੇਖ।
ਇਧਰ ਲਾ, ਉੱਤੇ ਲਾ। ਪੁੱਠੀ ਤਾਂ ਲਾਈ ਨਹੀਂ, ਸਿੱਧੀ ਤਾਂ ਲਾ ਲਓ। ਇਹ ਇਹ ਖੜ ਜਾ, ਖੜ ਜਾ, ਖੜ ਜਾ, ਖੜ ਜਾ।
ਓਏ ਇੱਕ ਰੀ ਇੱਕ ਬਾਬਾ,
ਇੱਕ ਮਿੰਟ, ਇੱਕ ਮਿੰਟ, ਐ ਖੜ ਜਾ, ਖੜ ਜਾ, ਖੜ ਜਾ, ਖੜ ਜਾ, ਖੜ ਜਾ, ਖੜ ਜਾ।
ਖੜ ਜਾ ਓਏ, ਖੜ ਜਾ ਮੇਰੇ
ਓਏ ਪਰੇ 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 ਪਰੇ।
ਖੜ ਜਾ, ਖੜ ਜਾ, ਖੜ ਜਾ, ਖੜ ਜਾ।
ਇੱਕ ਇੱਕ ਦੋ ਤਿੰਨ।
ਬਈ ਅਸੀਂ ਕਦੇ ਸੋਚਿਆ ਹੀ ਨਹੀਂ ਸੀ ਕਿ ਸਮਾਨ, ਇੰਨਾ ਸਮਾਨ ਅਲਮਾਰੀ 'ਚ ਆਊਗਾ। ਇੰਨਾ ਸਮਾਨ ਅਲਮਾਰੀ ਸਾਂਭੀ ਬੈਠੀ ਸੀ। ਉਹ ਅਲਮਾਰੀ ਦੀ ਲੁੱਕ ਥੋੜੀ ਚੇਂਜ ਹੋ ਗਈ ਹੁਣ। ਪਹਿਲਾਂ ਅਸੀਂ ਆ ਡਰੈਸਿੰਗ ਟੇਬਲ ਵੀ ਉੱਥੇ ਲਾਣਾ। ਦੇਖੋ
ਕਿੱਧਰ ਗਿਆ?
ਭੂਆ ਜੀ ਹੋਣੀ ਆਏ ਹੋਏ ਆ। ਸੋ ਗਾਇਜ਼, ਆਪਾਂ ਕਾਫੀ ਦਿਨ ਤੋਂ ਡਰਾਇੰਗ ਬਣਾ ਰਹੇ ਸੀ, ਇੱਕ ਬਹੁਤ ਸਪੈਸ਼ਲ ਡਰਾਇੰਗ ਹੈ, ਤੁਹਾਨੂੰ ਮੈਂ ਦਿਖਾ ਦਿੰਦਾ, ਕੰਪਲੀਟ ਹੋ ਚੁੱਕੀ ਹੈ। ਹਾਂਜੀ, ਇਹ ਵਾਲੀ।
ਓ ਸੌਰੀ, ਇਹ ਵਾਲੀ ਨਹੀਂ, ਮਤਲਬ ਇਹ ਆਪਾਂ ਪਹਿਲਾਂ ਬਣਾਈ ਸੀ ਚਾਰਕੋਲ 'ਚ, ਇਹ ਮੈਨੂੰ ਪਸੰਦ ਨਹੀਂ ਆਈ, ਸੋ ਇਹਨੂੰ ਆਪਾਂ ਰੀਕ੍ਰੀਏਟ ਕੀਤਾ। ਇਹਨੂੰ ਆਪਾਂ ਬਣਾਇਆ ਰੀਕ੍ਰੀਏਟ, ਰਿਪਲੇਸ ਕਰਤੀ ਇਹਦੇ ਨਾਲ ਚਾਰਕੋਲ ਟੂ ਕਲਰਫੁਲ। ਆਪਾਂ ਦੋ ਪਹਿਲੀ ਵਾਰੀ ਡਰਾਇੰਗਸ ਬਣਾਈ ਹੈ ਇੱਕੋ ਜੀਆਂ। ਕਿਵੇਂ ਲੱਗ ਰਹੀ ਹੈ, ਕਮੈਂਟ ਕਰਕੇ ਜਰੂਰ ਦੱਸਿਓ। ਇਹ ਵਾਲੀ ਹੈ ਸੱਬੇ ਜੀ ਦੀ ਨਾਨੀ ਜੀ ਦੀ ਪੋਰਟਰੇਟ ਹੈ। ਹੁਣ ਉਹ ਆਉਣਗੇ ਸਾਡੇ ਕੋਲੇ ਇਹਨੂੰ ਹੈਂਡਓਵਰ ਕਰਨ ਲਈ, ਉਹ ਆਪਾਂ ਆਪਣੇ ਘਰੇ ਹੀ ਆਉਣਗੇ। ਉਹ ਵੀ ਵਲੌਗ ਜਲਦੀ ਆਊਗਾ, ਤੁਸੀਂ ਵੇਖਿਓ ਜਰੂਰ। ਬਾਕੀ ਕਿਵੇਂ ਲੱਗੀ ਡਰਾਇੰਗ ਮੈਨੂੰ ਕਮੈਂਟ ਕਰਕੇ ਜਰੂਰ ਦੱਸ ਦਿਓ, ਲਾਈਕ ਤੇ ਸ਼ੇਅਰ ਜਰੂਰ ਕਰ ਦਿਓ। ਖਤਮ ਹੋ ਚੁੱਕੀ ਹੈ ਇਹ ਡਰਾਇੰਗ ਵੀ, ਹੁਣ ਆਪਾਂ ਇੱਕ ਨਵੀਂ ਡਰਾਇੰਗ ਸਟਾਰਟ ਕਰਨੀ ਹੈ। ਦੇਖੋ ਸਾਨੂੰ ਕੀ ਮਿਲਿਆ। ਸਾਡੀ ਅਲਮਾਰੀ ਜੋ ਚੇਂਜ ਕੀਤੀ ਹੈ ਆਪਾਂ, ਉਸ 'ਚ ਇੱਕ ਪੁਰਾਣੀ ਅਲਮਾਰੀ 'ਚ ਥੱਲੇ ਫੋਟੋ ਪਈ ਸੀ ਉਹ, ਬਟ ਅਸੀਂ ਫਰੇਮ ਤੋਂ ਉਤਾਰਨ ਲੱਗੇ ਤਾਂ ਉਹ ਫਟ ਗਈ ਸਾਰੇ ਪਾਸੋਂ। ਆ ਮੈਂ ਆ, ਆ ਦੀਪੂ ਹੈ। ਇਹ ਐਡੀਟਿੰਗ ਹੈ, ਟੋਟਲੀ ਐਡੀਟਿੰਗ ਹੈ, ਜਸਟ ਫੇਸ ਸਾਡੇ ਹੈ, ਬਾਕੀ ਸਾਰੀ ਐਡੀਟਿੰਗ ਹੈ।
ਫੇਸ ਹੀ ਇਕੱਲੇ ਲੱਗੇ, ਉਹ ਸਾਰੇ ਚੇਂਜ ਕਰਕੇ ਮੂੰਹ ਮੂੰਹ ਕਿਸੇ ਦਾ ਬਦਲ ਕੇ ਲਾਤਾ।
ਅਸੀਂ ਤਾਂ ਕਦੇ ਇੰਗਲੈਂਡ ਗਏ ਨਹੀਂ, ਬਟ ਮੇਰੇ ਐਡਰੈਸ ਵਧੀਆ ਪਵਾਈ ਹੋਈ ਹੈ।
ਹੂੰ
ਇਹ ਫਟ ਗਈ, ਇੱਦਾਂ ਇੱਦਾਂ ਹੋ ਗਈ ਸਾਰੀ।
ਇਹ ਗਾਇਸ, ਤੁਹਾਨੂੰ ਮੈਂ ਆਪਣਾ ਉਹ ਵੀ ਦਿਖਾ ਦਿੰਦਾ, ਅਲਮਾਰੀ ਵਗੈਰਾ। ਗਾਇਸ, ਆਪਣੀ ਅਲਮਾਰੀ ਹੈ, ਆ ਦੇਖੋ ਜਚਾਤੀ, ਬਹੁਤ ਸੋਹਣੀ ਜਚਾਈ ਆ। ਪਹਿਲਾਂ ਵਾਲੀ ਅਲਮਾਰੀ ਨਾਲੋਂ ਤਾਂ ਹੈ ਤਾਂ ਛੋਟੀ, ਬਟ ਐ ਕਿ ਇੱਥੋਂ ਸਪੇਸ ਵੱਧ ਗਈ, ਜਿਹੜਾ ਕਮਰਾ ਉਹ ਵੱਡਾ ਲੱਗਣ ਲੱਗ ਗਿਆ। ਬਾਕੀ ਸਮਾਨ ਬਹੁਤ ਜ਼ਿਆਦਾ ਸੀਗਾ। ਡੈਡੀ ਯਾਰ ਤਾਂ ਹੈਰਾਨ ਹੋ ਗਏ ਕਿ ਇੰਨੀ ਆਹ ਅਲਮਾਰੀ ਦੇ ਵਿੱਚ ਇੰਨਾ ਤਾਂ ਇੰਨਾ ਜ਼ਿਆਦਾ ਸਮਾਨ। ਤੇ ਹੁਣ ਵੱਜ ਚੁੱਕਿਆ ਇੱਕ, ਇੱਕ ਵੱਜ ਗਿਆ। ਹੁਣ ਅਸੀਂ ਚੱਲਦੇ ਹਾਂ ਸੌਣ, ਸਵੇਰੇ ਉੱਠ ਕੇ ਬਣਾਵਾਂਗੇ ਵਲੌਗ ਨਵਾਂ। ਤੇ ਇੱਕ ਵੱਜ ਗਿਆ ਸਾਨੂੰ, ਦੇਖ ਲਓ ਇਹਨੂੰ ਕਰਦੇ ਕਰਦੇ। ਜਿਹੜੀ ਆਪਣੀ ਪੁਰਾਣੀ ਅਲਮਾਰੀ ਹੈ, ਆਪਣੇ ਜਿਹੜਾ ਗਵਾਂਢੀ ਉਹਨਾਂ ਦੇ ਘਰੇ ਰੱਖੀ ਹੈ, ਕਿਉਂਕਿ ਆਪਣੇ ਕੋਲ ਇੱਥੇ ਥਾਂ ਹੈ ਨਹੀਂ ਰੱਖਣ ਦੀ ਤੇ ਵੇਚਣ ਦਾ ਜੀ ਨਹੀਂ ਕਰਦਾ ਜੀ, ਕਿਉਂਕਿ ਆਪਾਂ ਤੁਹਾਨੂੰ ਪਤਾ ਘਰ ਲਵਾਂਗੇ ਤੇ ਉਦੋਂ ਉੱਥੇ ਯੂਜ਼ ਆਉਣੀ ਹੈ। ਕਿ ਹੁਣ ਚੱਲਦੇ ਹਾਂ ਸੌਣ, ਨੀਂਦ ਆਈ ਜਾਂਦੀ ਹੈ ਜ਼ਿਆਦਾ। ਤੇ ਜੇ ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਤੇ ਨਾਲ ਸਬਸਕ੍ਰਾਈਬ ਵੀ ਕਰ ਦਿਓ। Thank you.